ਦੋਸਤੋ, Rohani Nagri ਚੈਨਲ ਤੇ ਅੱਜ ਗੌਸ ਪਾਕ 11ਵੀਂ ਵਾਲੀ ਸਰਕਾਰ ਦਾ ਇੱਕ ਕਲਮਾ ਲੈ ਕੇ ਹਾਜ਼ਰ ਹੋਏ ਹਾਂ। ਜਿਹੜੇ ਲੋਕ ਗੌਸ ਪਾਕ 11ਵੀਂ ਵਾਲੀ ਸਰਕਾਰ ਪੀਰਾਂ ਦੇ ਪੀਰ ਦਸਤਗੀਰ ਨੂੰ ਮੰਨਦੇ ਨੇ ਜਾਂ ਗੌਸ ਪਾਕ 11ਵੀਂ ਵਾਲੀ ਸਰਕਾਰ ਦੀ ਹਰ ਮਹੀਨੇ 11ਵੀਂ ਦਿੰਦੇ ਨੇ ਜਾਂ 11ਵੀਂ ਦਾ ਲੰਗਰ ਚਲਾਉਂਦੇ ਨੇ, ਲੇਕਿਨ ਕੋਈ ਵੀ ਗੌਸ ਪਾਕ 11ਵੀਂ ਵਾਲੀ ਸਰਕਾਰ ਨੂੰ ਮੰਨਣ ਵਾਲਾ ਉਸ ਨੂੰ ਤਾਂ ਗੌਸ ਪਾਕ 11ਵੀਂ ਵਾਲੀ ਸਰਕਾਰ ਦੀ ਤਾਕਤ ਦਾ ਪਤਾ ਹੀ ਹੋਵੇਗਾ, ਲੇਕਿਨ ਜਿਹੜਾ ਗੌਸ ਪਾਕ ਸਰਕਾਰ ਨੂੰ ਨਹੀਂ ਵੀ ਮੰਨਦਾ ਉਹ ਵੀ ਇਸ ਕਲਮੇ ਨੂੰ ਕਰ ਸਕਦਾ ਹੈ। ਇਹ ਕਲਮਾ ਗੌਸ ਪਾਕ 11ਵੀਂ ਵਾਲੀ ਸਰਕਾਰ ਦਾ, ਜੋ ਕਿ ਹਰ ਤਰ੍ਹਾਂ ਦੀ ਰਹਿਮਤ ਦੇਵੇਗਾ ਗੌਸ ਪਾਕ ਸਰਕਾਰ ਦਾ ਇਹ ਕਲਮਾ। ਲੇਕਿਨ ਜਿਹੜੇ ਲੋਕ ਵੀ ਗੌਸ ਪਾਕ ਸਰਕਾਰ ਜੀ ਦੇ ਇਸ ਕਲਮੇ ਨੂੰ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਸ ਦੀ ਇੱਕ ਵਿਧੀ ਹੋਵੇਗੀ। ਜਿਹੜੇ ਲੋਕ 11ਵੀਂ ਦਿੰਦੇ ਨੇ, ਇਹ ਕਲਮਾ ਆਪਾਂ ਨੇ 11ਵੀਂ ਵਾਲੀ ਰਾਤ ਤੋਂ ਹੀ ਸ਼ੁਰੂ ਕਰਨਾ ਹੈ। ਦਿਨ ਨੂੰ ਸ਼ਾਮ ਦੇ ਟਾਈਮ ਜੋ ਵੀ ਆਪਾਂ ਨਿਆਜ਼ ਦਿੰਦੇ ਆ, ਦੇਣੀ ਆ, ਅਤੇ ਇਹਦੇ ਨਿਆਜ਼ ਦੇ ਨਾਲ ਨਾਲ ਪੰਜ ਤਨ ਪਾਕ ਦੇ 2 5 ਲੱਡੂ ਵੀ ਰੱਖਣੇ ਆ ਨਾਲ। 5 ਲੱਡੂ ਪਹਿਲੇ ਦਿਨ ਤੋਂ ਸ਼ੁਰੂ ਕਰ ਦੇਣੇ, ਹਰ ਰੋਜ਼ 5 ਲੱਡੂ ਰੱਖਣੇ ਆ। ਉਹ ਸਵੇਰ ਦੇ ਟਾਈਮ ਜਾਂ ਜਲ ਦੇ ਕਿਨਾਰੇ ਤੇ ਰੱਖ ਦੇਣੇ ਆ, ਜਾਂ ਪੰਛੀਆਂ ਨੂੰ ਪਾ ਦੇਣੇ, ਜਾਂ ਪੱਧਰੇ ਤੇ ਉਜਾੜ ਦੇ ਵਿੱਚ ਕਿਤੇ ਵੀ ਰੱਖ ਦਿਓ, ਪੰਛੀ ਕੀੜੇ ਮਕੌੜੇ ਕੋਈ ਵੀ ਖਾ ਲਵੇ, ਇਸ ਗੱਲ ਨਾਲ ਤੁਹਾਨੂੰ ਕੋਈ ਨਹੀਂ। ਲੇਕਿਨ ਤੁਸੀਂ ਹਰ ਰੋਜ਼ ਪੰਜ ਤਨ ਪਾਕ ਦੇ 5 ਲੱਡੂ ਜ਼ਰੂਰ ਰੱਖਣੇ ਆ। ਕੋਲ ਜਲ ਦਾ ਲੋਟਾ ਰੱਖਣਾ ਹੈ ਅਤੇ ਲੋਬਾਨ ਦੀ ਧੂਣੀ ਦੇਣੀ ਆ, ਅਤੇ ਰੋਜ਼ਾਨਾ 101 ਮਣਕੇ ਦੀ ਤਸਬੀਹ ਤੇ ਰੋਜ਼ ਇੱਕ ਮਾਲਾ ਦਾ ਜਾਪ ਕਰਨਾ। 101 ਮਣਕੇ ਵਾਲੀ ਮਾਲਾ ਲੈ ਕੇ, ਤਸਬੀਹ ਲੈ ਕੇ ਉਹਦਾ ਰੋਜ਼ ਇੱਕ ਮਾਲਾ ਦਾ ਜਾਪ ਰਾਤ ਦੇ ਸਮੇਂ ਕਰਨਾ ਹੈ। ਔਰ ਹਰ ਰੋਜ਼ 5 ਲੱਡੂ ਸਵੇਰੇ ਉਜਾੜ ਦੇ ਵਿੱਚ ਰੱਖ ਦੇਣੇ ਆ। ਪਹਿਲੇ ਦਿਨ ਵੀ ਇੱਕ 1.25 ਕਿਲੋ ਨਿਆਜ਼ ਬਣਾਉਣੀ ਆ ਨਾਲ, ਅਤੇ 5 ਲੱਡੂ ਰੱਖਣੇ ਆ। ਔਰ ਤੇ ਆਖਰੀ ਦਿਨ ਯਾਨੀ ਕਿ 41ਵੀਂ ਦਿਨ ਵੀ 1.25 ਕਿਲੋ ਨਿਆਜ਼ ਪੀਲੇ ਰੰਗ ਦੀ ਅਤੇ 5 ਲੱਡੂ ਰੱਖਣੇ ਆ। ਔਰ ਤੁਹਾਨੂੰ ਗੌਸ ਪਾਕ 11ਵੀਂ ਵਾਲੀ ਸਰਕਾਰ ਦੇ ਦੀਦਾਰ ਹੋਣਗੇ ਅਤੇ ਗੌਸ ਪਾਕ 11ਵੀਂ ਵਾਲੀ ਸਰਕਾਰ ਦੇ ਨਾਲ ਤੁਹਾਡੀ ਗੱਲਬਾਤ ਹੋਵੇਗੀ, ਤੁਹਾਡੇ ਤੇ ਗੌਸ ਪਾਕ 11ਵੀਂ ਵਾਲੀ ਸਰਕਾਰ ਦੀ ਰਹਿਮਤ ਹੋਵੇਗੀ। ਸੋ ਮੈਂ ਉਹ ਕਲਮਾ ਤੁਹਾਨੂੰ ਦੱਸਾਂ, ਸਾਂਝਾ ਕਰਾਂ ਤੁਹਾਡੇ ਨਾਲ, ਜਿਨ੍ਹਾਂ ਨੇ ਵੀ ਇਹ ਕਲਮੇ ਨੂੰ ਕਰਨਾ ਹੈ।
ਹਰ ਰੋਜ਼ ਰਾਤ ਦੇ ਸਮੇਂ ਤੋਂ ਸ਼ੁਰੂ ਕਰਨਾ ਹੈ, ਪਰ ਇਹਦੇ ਵਿੱਚ ਇਹ ਜ਼ਰੂਰੀ ਹੈ ਕਿ ਸਾਫ਼ ਪਾਕ ਰਹਿ ਕੇ ਇਹ ਕਲਮਾ ਕਰਨਾ ਹੈ। ਜਿਸ ਕਮਰੇ ਦੇ ਵਿੱਚ ਵੀ ਬੈਠਣਾ ਹੈ, ਆਸਣ ਤੇ ਬੈਠ ਕੇ ਸਰਕਾਰ ਦਾ ਚਿਰਾਗ ਜਗਾ ਕੇ ਲੋਬਾਨ ਦੀ ਧੂਣੀ ਲਾਉਣੀ ਆ ਤੇ ਨਾਲ ਦੀ ਨਾਲ ਜਲ ਦਾ ਲੋਟਾ ਕੋਲ ਰੱਖਣਾ ਹੈ। 5 ਲੱਡੂ ਰੋਜ਼ਾਨਾ ਰੱਖਣੇ ਆ। ਸੋ ਦੋਸਤੋ, ਇਹ ਗੌਸ ਪਾਕ 11ਵੀਂ ਵਾਲੀ ਸਰਕਾਰ ਦਾ ਜੋ ਕਲਮਾ ਰੋਜ਼ ਇੱਕ ਮਾਲਾ ਕਰਨੀ 101 ਮਣਕੇ ਦੀ, ਉਹ ਕਲਮਾ ਇਸ ਤਰ੍ਹਾਂ ਹੈ। ਬਿਸਮਿੱਲਾ ਰਹਿਮਾਨ ਰਹੀਮ। ਜਲ ਜਾਗੇ ਥਲ ਜਾਗੇ, ਜਾਗੇ ਜਲ ਦਾ ਕੀੜਾ, ਰਿਸ਼ੀ ਮੁਨੀ ਤਪਸਵੀ ਜਾਗੇ, ਜਾਗ 11ਵੀਂ ਵਾਲੇ ਪੀਰਾ। ਖੈਰ ਖਜ਼ਾਨਿਓਂ ਪਾ ਦੇ, ਖੈਰ ਖਜ਼ਾਨਿਓਂ ਪਾ ਦੇ ਮਹੀਓ ਗੌਸੇ ਪਾਕ ਦਸਤਗੀਰਾ। ਸੋ ਦੋਸਤੋ, ਇਹ ਕਲਮਾ ਹੈ। ਇਸ ਕਲਮੇ ਨੂੰ ਹਰ ਰੋਜ਼ ਇੱਕ ਮਾਲਾ ਯਾਨੀ 101 ਮਣਕੇ ਦੀ ਮਾਲਾ ਤੇ ਹਰ ਰੋਜ਼ ਇਹ ਕਰਨਾ ਹੈ। ਔਰ ਜਿਵੇਂ ਵਿਧੀ ਦੱਸੀ ਹੈ ਉਸ ਵਿਧੀ ਦੇ ਅਨੁਸਾਰ ਕਰੋਗੇ ਤਾਂ ਗੌਸ ਪਾਕ ਸਰਕਾਰ ਜੀ ਦੀ ਰਹਿਮਤ ਹੋਵੇਗੀ। ਸੋ ਦੋਸਤੋ, ਇਹ ਸਰਕਾਰ ਦਾ ਕਲਮਾ ਹੈ। ਜਲਦ ਹੀ ਇੱਕ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ ਦੀ।